ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ Facebook page ਨੂੰ ਓਕੇ ਕਰ ਦਿਓ, ਨਾਲ ਬੈਲ ਆਈਕਨ ਨੂੰ ਓਕੇ ਕਰ ਦਿਓ। ਫਿਰ ਹਾਜ਼ਰ ਹੋਏ ਹਾਂ ਨਵੇਂ ਟਰੈਕਟਰ ਨਾਲ। ਜੌਂਡੀਅਰ ਹੈ ਜੀ, ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਆ। ਜੋਨਡੀਅਰ 5038 ਟਰੈਕਟਰ ਆ, ਉੱਚੇ ਮਾਡਲ 'ਚ ਆ, 2014 ਮਾਡਲ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਪਿਆ ਜੀ। ਚਾਰੇ ਟਾਇਰ 70 ਪੈਸੇ ਟਾਇਰ ਆ, ਸਾਫ਼ ਟਾਇਰ ਪਏ ਆ, ਡਬਲ ਕਲੱਚ ਆ ਜੀ। ਮੇਨ ਗੱਲ ਕਿ ਟਰੈਕਟਰ ਪੰਜਾਬ ਨੰਬਰ ਆ, ਟਰੈਕਟਰ ਦੀ ਫੁੱਲ ਗਾਰੰਟੀ ਆ। ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਆ, 8427725955, 8427725955। ਰੇਟ 3.5 ਲੱਖ ਰੁਪਈਆ, ਬਾਕੀ ਜਿੰਨਾ ਮੌਕੇ ਤੇ ਮਾਣ ਤਾਨ ਹੋ ਸਕਿਆ। ਨੰਬਰ ਸਕਰੀਨ ਤੇ ਆ, ਉਹਨਾਂ ਨਾਲ ਸਾਰੀ ਜਾਣਕਾਰੀ ਲੈ ਸਕਦੇ ਆ ਆਪਾਂ। ਜੋਨਡੀਅਰ 5038 ਆ, 14 ਮਾਡਲ ਆ ਜੀ, ਸਾਫ਼ ਤੇ ਓਰੀਜਨਲ ਟਰੈਕਟਰ ਆ, ਡਬਲ ਕਲੱਚ ਦੇ ਨਾਲ ਆ, 70 ਪੈਸੇ ਟਾਇਰ ਆ, ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।